ਜਿਹੜਾ ਅੱਜ ਹਾਈਵੇ ਜਾਮ ਕੀਤਾ, ਜਿਵੇਂ ਕਿ ਸੈਂਟਰ ਦੀ ਸਰਕਾਰ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪਿਆ ਕਿ ਇੱਕ 10,000 8,000 ਦੀ ਸੈਲਰੀ ਵਾਲਾ ਬੰਦਾ ਜੇ ਐਕਸੀਡੈਂਟ ਦੌਰਾਨ ਉਹ ਭੱਜਦਾ ਤਾਂ ਉਹਦੇ ਤੇ 7 ਸਾਲ ਦੀ 10 ਸਾਲ ਦੀ ਸਜ਼ਾ, 7 ਲੱਖ ਰੁਪਇਆ ਜੁਰਮਾਨਾ। ਪਰ ਲੇਕਿਨ ਜੇ ਉੱਥੇ ਉਹ ਖੜਦਾ ਤਾਂ ਉੱਥੋਂ ਦੀ ਜਿਹੜੀ ਪਬਲਿਕ ਆ ਉਹਦੀ ਗਿੱਦੜ ਕੁੱਟ ਕਰਕੇ ਉਹਨੂੰ ਮਾਰਦੀ ਆ, ਤਾਂ ਉਹਦੇ ਬਾਰੇ ਕੁਛ ਨਹੀਂ ਸੋਚਿਆ, ਕੱਲਾ ਡਰਾਈਵਰਾਂ ਤੇ ਉਹ ਕਰਤਾ। ਇਹ ਜਿਹੜਾ ਸਾਡਾ ਸੰਘਰਸ਼ ਆ, ਇਹਦੇ ਵਿੱਚ ਮਿੰਨੀ ਟਰਾਂਸਪੋਰਟ, ਜਿਹਦੇ ਵਿੱਚ ਛੋਟਾ ਹਾਥੀ, ਪਿਕਅਪ ਔਰ ਟੈਕਸੀ ਯੂਨੀਅਨ ਵੀ ਜਥੇਬੰਦੀਆਂ, ਟਰੱਕ ਆਪਰੇਟਰ ਵੀ ਨੇ ਤੇ ਟਰੈਕਟਰ ਟਰਾਲੀਆਂ ਵੀ ਆ, ਟਿੱਪਰ ਐਸੋਸੀਏਸ਼ਨ ਵੀ ਆ, ਬੱਸ ਆਪਰੇਟਰ ਵੀ ਆ। ਇਹ ਜਾਰੀ ਨਾਲ ਕਿਸਾਨ ਜਥੇਬੰਦੀਆਂ, ਬੀਕੇ ਕਿਸਾਨ ਯੂਨੀਅਨ ਡਕੌਂਦਾ, ਹੋਰ ਵੀ ਜਥੇਬੰਦੀਆਂ ਨੇ, ਸਾਰੀਆਂ ਅਟੈਚ ਆ। ਕਿਉਂਕਿ 2 ਦਿਨ ਹੋਏ ਨੇ ਧਰਨੇ ਚੱਲੇ ਨੂੰ, ਕੱਲ੍ਹ ਦਾ ਹੀ ਲੱਗਿਆ ਪੰਜਾਬ 'ਚ ਤੇ ਪੰਪਾਂ ਤੇ ਲਾਈਨਾਂ ਲੱਗ ਗਈਆਂ। ਜਿਹੜੀ ਮੀਡੀਆ ਦੇ ਵਿੱਚ ਦੱਸ ਰਹੇ ਆ ਵੀ ਜੇ ਹੜਤਾਲ ਖਤਮ ਕਰਤੀ, ਇਹ ਸਿਰਫ ਇੱਕ ਜਿਹੜਾ ਗੋਦੀ ਮੀਡੀਆ ਵਿਕਾਊ ਆ ਉਹਦੀ ਦੇਣ ਆ, ਉਹ ਕਹਿ ਰਿਹਾ, ਲੇਕਿਨ ਕੋਈ ਸੰਘਰਸ਼ ਵਾਪਸ ਨਹੀਂ। ਸੰਘਰਸ਼ ਦਿਨ ਦੁੱਗਣੀ ਰਾਤ ਚੌਗੁਣੀ ਚੱਲੂਗਾ। ਜੇ ਮੋਦੀ ਸਰਕਾਰ ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਕਰਦੇ, ਕਾਨਫਰੰਸ ਕਰਕੇ ਅਮਿਤ ਸ਼ਾਹ ਨਹੀਂ ਕਹਿੰਦਾ ਵੀ ਇਹ ਭਾਈ ਡਰਾਈਵਰਾਂ ਦਾ ਜਿਹੜਾ ਕਾਨੂੰਨ ਆ ਮੈਂ ਵਾਪਸ ਲੈਣਾ, ਓਨਾ ਚਿਰ।
ਤੇ ਜਿਹੜਾ ਅੱਜ ਦੀ ਸਾਡੀ ਮੇਨ ਅੰਦੋਲਨ ਹੈ, ਇਹ ਸਾਰੀਆਂ ਜ਼ਿਲ੍ਹੇ ਦੀਆਂ ਜਥੇਬੰਦੀਆਂ ਦਾ ਹੈ। ਇਹਦੇ ਵਿੱਚ ਸਾਡੇ ਨਾਲ ਕਿਸਾਨ ਯੂਨੀਅਨਾਂ ਵੀ ਸ਼ਾਮਲ ਨੇ ਤੇ ਸਾਰੀਆਂ ਜ਼ਿਲ੍ਹੇ ਦੀਆਂ ਪਿਕਅਪ ਯੂਨੀਅਨਾਂ ਤੋਂ ਲੈ ਕੇ ਟਾਟਾ 407 ਟੈਕਸੀ ਯੂਨੀਅਨਾਂ ਸਾਡੇ ਨਾਲ ਨੇ। ਪਹਿਲਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੁਣ ਡਰਾਈਵਰ ਮਾਰੂ ਕਾਨੂੰਨ। ਜੇਕਰ ਦੇਖਿਆ ਜਾਵੇ ਤਾਂ ਡਰਾਈਵਰ ਨੇ ਜਿਹੜੇ, ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਜਿੱਥੇ ਆਪਾਂ ਕਹਿੰਦੇ ਜੈ ਜਵਾਨ ਤੇ ਜੈ ਕਿਸਾਨ, ਮੈਂ ਇੱਕ ਗੱਲ ਕਹਿਣਾ ਤੇ ਨਾਲ ਇਹਦੇ ਇੱਕ ਨਾਅਰਾ ਹੋਰ ਵੀ ਲੱਗਣਾ ਚਾਹੀਦਾ, ਜੈ ਡਰਾਈਵਰ ਵੀਰ, ਕਿਉਂਕਿ ਜੇ ਇਹ ਡਰਾਈਵਰ ਗੱਡੀਆਂ ਇੱਕ ਦਿਨ ਖੜ ਜਾਣ ਨਾ ਬਾਈ, ਤਾਂ ਮੈਂ ਤਾਂ ਨਹੀਂ ਮੰਨਦਾ ਵੀ ਦੇਸ਼ ਚੱਲੂਗਾ, ਕਿਉਂਕਿ ਸੈਂਟਰ ਦੇ ਚਲਾਉਣ ਨੂੰ, ਮਿਲਟਰੀ ਤੋਂ ਲੈ ਕੇ ਮਿਲਟਰੀ ਦੀਆਂ ਗੱਡੀਆਂ ਚਲਾਉਣ ਨੂੰ ਵੀ ਡਰਾਈਵਰ ਚਾਹੀਦੇ ਨੇ ਬਾਈ। ਜੇਕਰ ਡਰਾਈਵਰ ਹੈਗੇ ਤਾਂ ਇਹ ਦੇਸ਼ ਚੱਲਦਾ।
ਇਹ ਮੰਗਾਂ ਤਾਂ ਇਹੀ ਨੇ ਜੀ। ਪਹਿਲਾਂ ਤਾਂ ਮੈਂ ਸ਼ੁਰੂ ਕਰਾਂ ਗੱਲ ਵੀ ਜੇ ਆਪਾਂ 8 ਨਵੰਬਰ 2016 ਤੋਂ ਲੈ ਕੇ ਨਿਗਾਹ ਮਾਰੀਏ ਨਰਿੰਦਰ ਮੋਦੀ ਸਰਕਾਰ ਦੀ, 2 ਸਾਲ ਹੋਏ ਸੀ ਹੋਣ ਚਾਈ ਨੂੰ, GST ਲਾਤੀ, ਨੋਟਬੰਦੀ ਕਰਤੀ, 3 ਕਿਸਾਨੀ ਬਿੱਲ ਲਿਆ ਤੇ ਇਹਨਾਂ ਤੋਂ ਕੋਈ ਵੀ ਕੰਮ ਸਿੱਧਾ ਨਹੀਂ ਹੁੰਦਾ। ਸਮਝ ਲਓ ਵੋਟਾਂ ਇਹ ਆਪਾਂ ਨੂੰ ਭਾਰਤ ਤੇ ਪੰਜਾਬ ਵਾਲਿਆਂ ਤੋਂ ਲੈਂਦੇ ਨੇ, ਗੁਣ ਅਮਰੀਕਾ ਦੇ ਗਾਉਂਦੇ ਨੇ। ਠੀਕ ਹੈ ਜੀ। ਇਹ ਸਾਡਾ ਜਿਹੜਾ ਇਹਨਾਂ ਨੇ ਹੁਣ ਪਿਛਲੇ ਦਿਨ ਇਹ ਕੀਤਾ ਵੀ ਮਤਲਬ 10 ਸਾਲ ਦੀ ਸਜ਼ਾ ਜ਼ਰੂਰੀ ਹੈ ਜਾਂ ਮੌਕੇ ਤੋਂ ਜੇ ਭੱਜ ਗਿਆ, ਮੌਕੇ ਤੋਂ ਭੱਜਣ ਦਾ ਤਾਂ ਇੱਕ ਗੱਲ ਨੂੰ ਟਾਲਾ ਕਰਨਾ ਹੁੰਦਾ ਜੀ। ਅਗਲਾ 5-7 ਲੱਖ ਦਾ ਵਹੀਕਲ ਉੱਥੇ ਨਹੀਂ ਛੱਡ ਕੇ ਜਾਂਦਾ ਕੋਈ। ਜਿਹੜਾ ਕਾਨੂੰਨ ਨੇ ਉਹਨੂੰ ਕੋਈ ਸਜ਼ਾ, ਉਹ ਵੱਖਰੀ ਗੱਲ ਆ, ਪਰ ਇਹ ਕੀ ਵੀ ਇਹਨਾਂ ਨੇ ਸੰਸਦ 'ਚ ਪਾਸ ਕਰਤਾ, ਇਹ ਤਾਂ ਡਰਾਈਵਰ ਮਹਿਕਮੇ ਨਾਲ ਨਿਰੇ ਧੱਕਾ ਜੀ। 8-10 ਹਜ਼ਾਰ ਰੁਪਏ ਦੀ ਸੈਲਰੀ ਲੈਣ ਵਾਲਾ ਬੰਦਾ 7 ਲੱਖ ਦਾ ਜੁਰਮਾਨਾ ਕਿੱਥੋਂ ਭਰ ਦੂ ਜੀ? ਹਾਂ ਜੀ, ਨਾਸੀ ਧੂੰਆਂ ਲੈ ਦਿਆਂਗੇ ਅਸੀਂ। ਹਜੇ ਤਾਂ ਸ਼ੁਰੂਆਤ ਹੈ ਜੀ, ਮੰਨ ਲਓ ਹਜੇ ਤਾਂ ਸ਼ੁਰੂਆਤ ਹੈ। ਜੇ ਨਹੀਂ ਆਪਦੇ ਮਤਲਬ ਇਹ ਗੱਲ ਤੋਂ ਬਾਜ ਆਉਂਦੇ ਤਾਂ ਸਾਨੂੰ ਜਿੱਥੇ ਤੱਕ ਵੀ ਜਿੰਨਾ ਵੀ ਲੰਮਾ ਸੰਘਰਸ਼ ਜਾਂ ਜੋ ਵੀ ਕਰਨਾ ਪਊ ਅਸੀਂ ਕਰਾਂਗੇ ਜੀ।
ਅੱਜ ਜਥੇਬੰਦੀ ਦਾ ਕਿਹੜੇ ਸਾਥ ਦਿੱਤਾ ਗਿਆ ਤੁਹਾਨੂੰ ਜੀ?
ਸਾਡੀਆਂ ਇੱਕ ਇੱਕ ਹੈ ਜੀ।
ਜਥੇਬੰਦੀਆਂ 'ਚ ਕਿਹੜੀ ਸਾਥ ਦਿੱਤਾ ਗਿਆ ਜੀ?
ਜਥੇਬੰਦੀਆਂ ਸਾਡੇ ਕੋਲ ਇੱਥੇ ਮਤਲਬ BKU Dakaunda ਵੀ ਆਈ ਹੈ ਜੀ, ਕਾਦੀਆਂ ਵਾਲੇ ਵੀ ਆਏ ਨੇ, ਹੋਰ ਵੀ ਕੋਈ ਵੀਰ ਮੇਰੀ ਨਾਲ ਚੋਂ ਬਾਹਰ ਹੋਵੇ ਆਇਆ ਹੋ ਸਕਦਾ ਜੀ।